ਜੇਕਰ ਤੁਸੀਂ ਵੀ ਠੰਡ ਦੇ ਵਿੱਚ ਘਰ ਬੈਠੇ ਮਿਸ ਕਰ ਰਹੇ ਹੋ ਬਾਜ਼ਾਰ ਵਾਲੇ ਗਰਮਾ ਗਰਮ ਗਜਰੇਲੇ ਨੂੰ, ਜਿਹੜਾ ਕਿ ਇਸ ਤਰੀਕੇ ਨਾਲ ਬਣਾ ਕੇ ਬਾਜ਼ਾਰ 'ਚ ਸਰਵ ਕੀਤਾ ਜਾਂਦਾ ਤੇ ਬਹੁਤ ਟੇਸਟੀ ਬਣਦਾ, ਫਿਰ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਤੇ ਅੱਜ ਆਪਾਂ ਇਹ ਬਾਜ਼ਾਰ 'ਚੋਂ ਮਿਲਣ ਵਾਲਾ ਗਰਮਾ ਗਰਮ ਗਜਰੇਲਾ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਉਹ ਵੀ ਆਪਾਂ ਗੂੰਦ ਵਾਲਾ ਗਜਰੇਲਾ ਬਣਾਵਾਂਗੇ, ਉਹ ਵੀ ਆਪਾਂ ਬਿਨਾਂ ਖੰਡ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ, ਸਭ ਨੂੰ ਪਸੰਦ ਆਊਗਾ। ਚਲੋ ਫਿਰ ਆਪਾਂ ਇਹ ਬਣਾਉਣਾ ਸਿੱਖ ਲੈਂਦੇ ਹਾਂ। ਤੇ ਜੇਕਰ ਤੁਸੀਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਹੋ ਜੀ, ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਵੀਡੀਓ ਜੇਕਰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੀਆਂ ਜੀ ਅੱਧਾ ਕਿਲੋ ਗਾਜਰਾਂ, ਇਹਨਾਂ ਨੂੰ ਕੱਦੂਕਸ਼ ਕਰ ਲਿਆ ਆਪਾਂ। ਅੱਧਾ ਕਿਲੋ ਗਾਜਰਾਂ ਦਾ ਗਜਰੇਲਾ ਤਿਆਰ ਕਰਾਂਗੇ। ਉਹਦੇ ਲਈ ਇੱਕ ਚਮਚਾ ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਦਾ ਐਡ ਕਰਾਂਗੇ। ਘਿਓ ਨੂੰ ਗਰਮ ਕਰ ਲਾਂਗੇ ਚੰਗੇ ਤਰੀਕੇ ਨਾਲ।
ਤੇ ਹੁਣ ਜੀ ਘਿਓ ਗਰਮ ਹੋ ਗਿਆ ਤੇ ਜਿਹੜੀਆਂ ਕੱਦੂਕਸ਼ ਕਰਕੇ ਰੱਖੀਆਂ ਸੀ ਆਪਾਂ ਗਾਜਰਾਂ, ਇਹਦੇ ਵਿੱਚ ਇਹ ਪਾ ਦਿਆਂਗੇ। ਗਾਜਰਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਵਧੀਆ ਭੁੰਨਾਂਗੇ। ਫਲੇਮ ਹੈ ਜਿਹੜੀ ਆਪਾਂ ਮੀਡੀਅਮ 'ਤੇ ਰੱਖਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਗਾਜਰਾਂ ਨੂੰ ਘਿਓ ਦੇ ਨਾਲ ਆਪਾਂ ਭੁੰਨ ਲਾਂਗੇ। ਜ਼ਿਆਦਾ ਘਿਓ ਦੀ ਬਿਲਕੁਲ ਜ਼ਰੂਰਤ ਨਹੀਂ। ਇਹਨਾਂ ਦੇ ਵਿੱਚੋਂ ਸਾਰਾ ਜਿਹੜਾ ਪਾਣੀ ਹੈ ਨਾ, ਉਹ ਰਿਡਿਊਸ ਹੋ ਜਾਊਗਾ ਤੇ ਜਿਹੜੀਆਂ ਗਾਜਰਾਂ ਦਾ ਟੇਸਟ ਹੈ ਨਾ, ਉਹ ਬਹੁਤ ਵਧੀਆ ਆਊਗਾ ਗਜਰੇਲੇ ਦੇ ਵਿੱਚ, ਜਦੋਂ ਆਪਾਂ ਇਹ ਗਜਰੇਲਾ ਬਣਾਵਾਂਗੇ। ਤੇ ਗਾਜਰਾਂ ਨੂੰ ਬਿਲਕੁਲ ਆਪਾਂ ਭੁੰਨ ਕੇ ਤਿਆਰ ਕਰ ਲਿਆ ਜੀ। ਦੇਖੋ, ਬਿਲਕੁਲ ਡਰਾਈ ਹੋ ਗਈਆਂ ਤੇ ਕਲਰ ਵੀ ਇਹਨਾਂ ਦਾ ਦੇਖੋ, ਪਹਿਲਾਂ ਲਾਲ ਸੀਗਾ ਤੇ ਹੁਣ ਸੰਤਰੀ ਹੋ ਗਿਆ, ਯਾਨੀ ਕਿ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਦੁੱਧ। ਮੇਰੇ ਕੋਲ ਇੱਥੇ ਫੁੱਲ ਫੈਂਟ ਦੁੱਧ ਹੈ, ਇਹ ਕਿਲੋ ਦੁੱਧ ਹੈ, ਪਰ ਆਪਾਂ ਅੱਧਾ ਕਿਲੋ ਗਾਜਰਾਂ ਲੈਤੀਆਂ ਨੇ, ਅੱਧਾ ਕਿਲੋ ਹੀ ਆਪਾਂ ਦੁੱਧ ਐਡ ਕਰਾਂਗੇ। ਮੈਂ ਤਾਂ ਇੱਥੇ ਖੁੱਲ੍ਹੀ ਕੜਾਹੀ ਦੇ ਵਿੱਚ ਬਣਾ ਰਹੀ ਹਾਂ, ਇਸ ਕਰਕੇ ਜਿਹੜਾ ਮੈਂ ਸਾਰਾ ਦੁੱਧ, ਯਾਨੀ ਕਿ ਅੱਧਾ ਕਿਲੋ ਦੁੱਧ ਹੁਣੇ ਇਹਦੇ ਵਿੱਚ ਐਡ ਕਰ ਦੂੰਗੀ। ਜੇ ਤੁਹਾਡੇ ਕੋਲੇ ਕੜਾਹੀ ਛੋਟੀ ਹੋਈ ਤਾਂ ਤੁਸੀਂ ਉਹਦੇ ਵਿੱਚ 250 ਗ੍ਰਾਮ, ਯਾਨੀ ਕਿ ਪਾਈਆ ਦੁੱਧ ਪਹਿਲਾਂ ਐਡ ਕਰ ਦਿਓ ਤੇ ਪਾਈਆ ਦੁੱਧ ਹੈ ਜਿਹੜਾ ਬਾਅਦ ਵਿੱਚ ਐਡ ਕਰ ਦਿਓ, ਵੀ ਛੋਟੀ ਕੜਾਹੀ 'ਚ ਜੇ ਤੁਸੀਂ ਬਣਾ ਰਹੇ ਹੋਏ। ਹੁਣ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਖੁਰਚਣੇ ਨੂੰ ਹਿਲਾਉਂਦੇ ਹੋਏ ਜੀ, ਜਿਵੇਂ ਆਪਾਂ ਗਜਰੇਲਾ ਬਣਾਉਂਦੇ ਹੁੰਦੇ ਆ, ਸੇਮ ਉਸੇ ਤਰੀਕੇ ਨਾਲ ਇਹਨੂੰ ਬਣਾ ਲਾਂਗੇ। ਇਸ ਤਰੀਕੇ ਨਾਲ ਜੀ ਖੁਰਚਣੇ ਨਾਲ ਆਪਾਂ ਇਹਨੂੰ ਮਿਕਸ ਕਰੀ ਚੱਲਾਂਗੇ। ਜਿਹੜਾ ਸਾਈਡਾਂ ਤੇ ਲੱਗੀ ਗਿਆ ਨਾ ਦੁੱਧ, ਉਹਨੂੰ ਵੀ ਆਪਾਂ ਨਾਲ ਹੈ ਜਿਹੜਾ ਮਿਕਸ ਕਰੀ ਚੱਲਾਂਗੇ। ਖੁਰਚਣੇ ਨੂੰ ਤੁਸੀਂ ਹਿਲਾਉਣਾ ਨਹੀਂ ਛੱਡਣਾ, ਕਿਉਂਕਿ ਫਿਰ ਜਿਹੜਾ ਦੁੱਧ ਆ ਉਹ ਵੀ ਨੀਚੇ ਲੱਗ ਜੂ ਕੜਾਹੀ ਦੇ, ਗਜਰੇਲਾ ਜਿਹੜਾ ਉਹ ਖਰਾਬ ਹੋ ਜਾਊਗਾ। ਤੇ ਦੁੱਧ ਨੂੰ ਨਾ ਮੈਂ ਪਹਿਲਾਂ ਹੀ ਉਬਾਲ ਦਿੱਤਾ ਹੋਇਆ ਸੀਗਾ। ਜੇ ਤੁਹਾਡੇ ਕੋਲ ਕੱਚਾ ਦੁੱਧ ਹੋਇਆ ਤਾਂ ਵੀ ਤੁਸੀਂ ਇਹਨੂੰ ਉਬਾਲਾ ਜ਼ਰੂਰ ਦੇ ਲਿਓ ਇੱਕ ਵਾਰੀ ਪਹਿਲਾਂ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ ਗਜਰੇਲੇ 'ਚ। ਹੁਣ ਜਿਵੇਂ ਬਾਜ਼ਾਰ ਦੇ ਵਿੱਚ ਜਿਹੜਾ ਗਰਮਾ ਗਰਮ ਗਜਰੇਲਾ ਬਣਾਇਆ ਜਾਂਦਾ, ਆਪਾਂ ਉਹੀ ਬਣਾ ਰਹੇ ਹਾਂ। ਤੇ ਪਰ ਉਹਨੂੰ ਕੀ ਹੁੰਦਾ ਕਿ ਜਿਹੜਾ ਦੁੱਧ ਨੂੰ ਉਬਾਲ ਆ ਉਹ ਪਹਿਲਾਂ ਹੀ ਦੇ ਕੇ ਰੱਖਿਆ ਹੁੰਦਾ। ਸੋ ਇਸ ਕਰਕੇ ਉਹ ਗਾਜਰਾਂ ਨੂੰ ਭੁੰਨ ਕੇ ਨਾਲ ਦੀ ਨਾਲ ਉਹਦੇ ਵਿੱਚ ਦੁੱਧ ਐਡ ਕਰ ਦਿੰਦੇ ਆ ਤੇ ਫਟਾਫਟ ਜਿਹੜਾ ਗਰਮਾ ਗਰਮ ਗਜਰੇਲਾ ਬਣਾ ਕੇ ਸਰਵ ਕਰ ਦਿੰਦੇ ਆ। ਸੋ ਇਸ ਤਰੀਕੇ ਨਾਲ ਆਪਾਂ ਜਿਹੜਾ ਇਹਨੂੰ ਮਿਕਸ ਕਰਦੇ ਹੋਏ ਪਕਾਈ ਚੱਲਾਂਗੇ, ਜਦੋਂ ਤੱਕ ਸਾਰਾ ਦੁੱਧ ਜਿਹੜਾ ਸੁੱਕ ਨਹੀਂ ਜਾਂਦਾ।
ਤੇ ਹੁਣ ਜੀ ਇਸ ਤਰੀਕੇ ਨਾਲ ਗਜਰੇਲੇ ਨੂੰ ਇਹ ਜਿਹੜਾ ਆਪਾਂ ਬਣਾ ਲਿਆ, ਦੇਖੋ ਸਾਰਾ ਦੁੱਧ ਹੈ ਜਿਹੜਾ ਇਹਦੇ ਵਿੱਚੋਂ ਸੁੱਕ ਗਿਆ। ਇਹ ਤੁਸੀਂ ਜਿੰਨੇ ਕੁ ਦੁੱਧ ਦਾ ਬਣਾਓਗੇ, ਜਿੰਨੀਆਂ ਕੁ ਗਾਜਰਾਂ ਦਾ, ਫਿਰ ਉਨਾ ਕੁ ਟਾਈਮ ਲੱਗੂਗਾ। ਮੈਂ ਤਾਂ ਅੱਧਾ ਕਿੱਲੋ ਗਾਜਰਾਂ ਤੇ ਅੱਧਾ ਕਿੱਲੋ ਦੁੱਧ ਦਾ ਹੀ ਬਣਾ ਕੇ ਤਿਆਰ ਕੀਤਾ, ਇਸ ਕਰਕੇ ਬਿਲਕੁਲ ਇਹਨੂੰ 15 ਕੁ ਮਿੰਟ ਲੱਗੇ ਫੁੱਲ ਫਲੇਮ ਤੇ। ਤੇ ਫੁੱਲ ਫਲੇਮ ਰੱਖਣੀ ਆ ਆਪਾਂ, ਜੇ ਆਪਾਂ ਹਲਵਾਈ ਸਟਾਈਲ ਹੀ ਗਜਰੇਲਾ ਬਣਾਉਣਾ ਨਾ, ਫੁੱਲ ਫਲੇਮ ਰੱਖ ਕੇ ਇਹਨੂੰ ਇਸ ਤਰੀਕੇ ਨਾਲ ਪਕਾਉਣਾ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰਕੇ ਦੇਖਾਂਗੇ, ਦੇਖੋ ਦੁੱਧ ਦੀ ਮਾਤਰਾ ਥੋੜ੍ਹੀ ਜਿਹੀ ਹੈਗੀ ਇਹਦੇ ਵਿੱਚ। ਇਹਨੂੰ ਵੀ ਸਾਰੇ ਨੂੰ ਆਪਾਂ ਸੁਕਾ ਦਿੰਦੇ ਹਾਂ ਫੁੱਲ ਫਲੇਮ ਤੇ ਖੁਰਚਣੇ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਹੋਏ, ਤੇ ਆਪਾਂ ਇਹ ਦੁੱਧ ਵੀ ਹੈ ਜਿਹੜਾ ਸੁਕਾ ਦਿਆਂਗੇ। ਤੇ ਆਪਾਂ ਬਿਨਾਂ ਖੰਡ ਤੋਂ ਇਹ ਬਣਾ ਰਹੇ ਹਾਂ। ਤੇ ਹੁਣ ਜੀ ਇੱਕ ਚਮਚ ਭਰ ਕੇ ਪੀਸੀ ਹੋਈ ਗੂੰਦ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਵੈਸੇ ਤਾਂ ਅੱਜ ਕੱਲ੍ਹ ਦੁਕਾਨਾਂ ਤੋਂ ਪੀਸੀ ਹੋਈ ਗੂੰਦ ਹੀ ਮਿਲ ਜਾਂਦੀ ਆ। ਜੇ ਤੁਹਾਡੇ ਕੋਲੇ ਪੀਸੀ ਹੋਈ ਗੂੰਦ ਨਾ ਹੋਈ, ਫਿਰ ਤੁਸੀਂ ਗੂੰਦ ਨੂੰ ਘਿਓ ਦੇ ਵਿੱਚ ਫਰਾਈ ਕਰਕੇ ਦੇਸੀ ਘਿਓ 'ਚ 2 ਚਮਚਿਆਂ 'ਚ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮਿਕਸ ਕਰ ਲਿਓ ਦਰਦਰਾ ਜਿਹਾ, ਫਿਰ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਹੁਣ ਜੀ ਆਪਾਂ ਇਹਦੇ ਵਿੱਚ ਮਿੱਠਾ ਐਡ ਕਰਾਂਗੇ। ਮੇਰੇ ਕੋਲ ਹੈਗੀ ਹੈ ਸ਼ੱਕਰ, ਇਹ ਦੇਸੀ ਸ਼ੱਕਰ ਹੈ। ਤੁਸੀਂ ਗੁੜ ਦਾ ਪਾਊਡਰ ਆਉਂਦਾ ਉਹ ਵੀ ਵਰਤ ਸਕਦੇ ਹੋ, ਗੁੜ ਵੀ ਵਰਤ ਸਕਦੇ ਹੋ, ਆਪਾਂ ਖੰਡ ਨਹੀਂ ਵਰਤ ਰਹੇ। ਤੇ ਇਹ ਆਪਾਂ ਨਾ ਸਵਾਦ ਅਨੁਸਾਰ ਐਡ ਕਰਾਂਗੇ। ਮੈਂ 4 ਚਮਚ ਐਡ ਕਰੂੰਗੀ। ਮਿੱਠਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਹੈ ਜਿਹੜਾ ਰੱਖ ਸਕਦੇ ਹੋ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ, ਥੋੜ੍ਹਾ ਜਿਹਾ ਦੁੱਧ ਦੇ ਵਿੱਚ ਵੀ ਮਿੱਠਾ ਟੇਸਟ ਹੁੰਦਾ, ਇਸ ਕਰਕੇ ਫਿਰ ਮੈਨੂੰ ਇੰਨਾ ਕੁ ਹੈ ਜਿਹੜਾ ਵਧੀਆ ਲੱਗਿਆ, ਇਸ ਕਰਕੇ ਮੈਂ ਇੰਨਾ ਕੁ ਮਿੱਠਾ ਇਹਦੇ ਵਿੱਚ ਐਡ ਕਰੂੰਗੀ। ਤੇ ਇਹਨੂੰ ਹਲਕਾ ਜਿਹਾ ਨਾ ਪਕਾ ਲੂੰਗੀ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ। ਹੁਣ ਜੀ ਬਿਲਕੁਲ ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਇਹਦੇ ਵਿੱਚ ਐਡ ਕਰ ਦਿਆਂਗੇ। ਇਲਾਇਚੀਆਂ ਵੀ ਤੁਸੀਂ ਤੋੜ ਕੇ ਐਡ ਕਰ ਸਕਦੇ ਹੋ, ਜਦੋਂ ਪਹਿਲਾਂ ਤੁਸੀਂ ਦੁੱਧ ਐਡ ਕੀਤਾ ਨਾ, ਜੇ ਇਲਾਇਚੀ ਪਾਊਡਰ ਨਾ ਹੋਇਆ ਤੁਸੀਂ ਉਦੋਂ 1-2 ਇਲਾਇਚੀਆਂ ਐਡ ਕਰ ਦਿਓ। ਇਹਨੂੰ ਆਪਾਂ ਕਰ ਦਿਆਂਗੇ ਮਿਕਸ। ਇਹ ਗਰਮਾ ਗਰਮ ਆਪਣਾ ਗਜਰੇਲਾ ਬਿਲਕੁਲ ਬਣ ਕੇ ਹੋ ਗਿਆ ਤਿਆਰ, ਦੇਖੋ ਕਿੰਨਾ ਵਧੀਆ ਗਰਮਾ ਗਰਮ। ਤੇ ਇਹਨੂੰ ਆਪਾਂ ਸਾਈਡ ਤੇ ਕੱਢ ਕੇ ਰੱਖ ਦਿੰਨੇ ਆ। ਹੁਣ ਆਪਾਂ ਇਹਦਾ ਜਿਹੜਾ ਮਾਵਾ ਯਾਨੀ ਕਿ ਖੋਆ ਉਹ ਤਿਆਰ ਕਰਦੇ ਆ, ਫਿਰ ਆਪਾਂ ਇਹਨੂੰ ਸਰਵ ਕਰਦੇ ਆ।
ਤੇ ਹੁਣ ਜੀ ਚੁੱਲ੍ਹੇ ਤੇ ਰੱਖਾਂਗੇ ਆਪਾਂ ਇੱਕ ਪੈਨ।
ਤੇ ਹੁਣ ਜੀ ਪੈਨ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ। ਤੇ ਘਿਓ ਨੂੰ ਕਰ ਲਿਆ ਜੀ ਆਪਾਂ ਗਰਮ, ਫਲੇਮ ਹੈ ਜਿਹੜੀ ਬਿਲਕੁਲ ਹਲਕੀ ਜਿਹੀ ਰੱਖਣੀ ਹੈ। ਇਹ ਮੇਰੇ ਕੋਲੇ ਹੈਗੇ 10 ਤੋਂ 15 ਬਦਾਮ ਤੇ 10 ਤੋਂ 15 ਹੀ ਤੁਸੀਂ ਕਾਜੂ ਲੈ ਲੈਣੇ ਆ। ਇਹਨਾਂ ਨੂੰ ਦੋ ਹਿੱਸਿਆਂ 'ਚ ਮੈਂ ਇਸ ਤਰੀਕੇ ਨਾਲ ਕੱਟ ਲਿਆ ਤੇ ਇਹਨਾਂ ਨੂੰ ਆਪਾਂ ਹਲਕੀ ਜਿਹੀ ਅੱਗ ਤੇ ਜਿਹੜਾ ਰੋਸਟ ਕਰਾਂਗੇ, ਜ਼ਿਆਦਾ ਫੁੱਲ ਫਲੇਮ ਨਹੀਂ ਰੱਖਣੀ। ਤੇ ਇਸ ਤਰੀਕੇ ਨਾਲ ਜੀ ਕਾਜੂ ਆ ਜਿਹੜੇ ਗੋਲਡਨ ਹੋ ਗਏ ਆ, ਤੇ ਇਹਨਾਂ ਨੂੰ ਮੈਂ ਪੈਨ ਦੇ ਵਿੱਚੋਂ ਜਿਹੜਾ ਕੱਢ ਲੂੰਗੀ। ਇਸ ਤਰੀਕੇ ਨਾਲ ਪੈਨ ਨੂੰ ਥੱਲੇ ਉਤਾਰ ਲੂੰਗੀ।
ਤੇ ਹੁਣ ਇੱਥੇ ਜੀ ਚੁੱਲ੍ਹੇ 'ਤੇ ਰੱਖ ਲਿਆ ਆਪਾਂ ਪੈਨ ਤੇ ਇਹਦੇ ਵਿੱਚ 1-2 ਚਮਚ ਆਪਾਂ ਘਿਓ ਦੇ ਐਡ ਕਰ ਲੈਂਦੇ ਹਾਂ, ਜਾਂ ਫਿਰ ਜਿਹੜੇ ਤੁਸੀਂ ਡਰਾਈ ਫਰੂਟ ਭੁੰਨੇ ਉਹਦੇ ਵਿੱਚੋਂ ਘਿਓ ਬਚ ਗਿਆ ਤੁਸੀਂ ਉਹੀ ਘਿਓ ਵਰਤ ਸਕਦੇ ਹੋ। ਹੁਣ ਤੁਸੀਂ 70-80 ਗ੍ਰਾਮ ਹੈ ਜਿਹੜਾ ਮਾਵਾ ਲੈ ਲੈਣਾ, ਜੋ ਕਿ ਬਹੁਤ ਆਸਾਨੀ ਨਾਲ ਤੁਹਾਨੂੰ ਮਾਰਕੀਟ 'ਚੋਂ ਮਿਲ ਜਾਂਦਾ, ਡੈਰੀ ਤੋਂ ਮਿਲ ਜਾਂਦਾ। ਤੇ ਇਹ ਇਸ ਤਰੀਕੇ ਦਾ ਦਰਦਰਾ ਜਿਹਾ ਹੁੰਦਾ ਤੇ ਇਹਨੂੰ ਨਾ ਬਿਲਕੁਲ ਹਲਕੀ ਅੱਗ 'ਤੇ ਤੁਸੀਂ ਭੁੰਨਣਾ ਗਾ। ਬਸ ਇੰਨਾ ਕੁ ਧਿਆਨ ਰੱਖਿਓ ਵੀ ਅੱਗ ਜਿਹੜੀ ਫੁੱਲ ਨਾ ਕਰਿਓ, ਕਿਉਂਕਿ ਜੇ ਫੁੱਲ ਅੱਗ ਕਰੋਗੇ ਬਹੁਤ ਸਖਤ ਹੋ ਜਾਊਗਾ ਤੇ ਇਹ ਜਲ ਵੀ ਸਕਦਾ, ਇਹਦਾ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਗੋਲਡਨ ਹੋ ਜੂ। ਹੁਣ ਇਹਦੇ ਵਿੱਚ ਅੱਧਾ ਗਲਾਸ ਆਪਾਂ ਦੁੱਧ ਦਾ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ, ਬਿਲਕੁਲ ਰਬੜੀ ਦੀ ਤਰ੍ਹਾਂ ਬਣ ਜੂਗਾ।
ਤੇ ਇਸ ਤਰੀਕੇ ਨਾਲ ਬਿਲਕੁਲ ਇਹ ਰਬੜੀ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਦੇਖੋ, ਬਿਲਕੁਲ ਆਪਾਂ ਨੂੰ 4-5 ਮਿੰਟ ਲੱਗੇ ਆ। ਬਸ ਫਲੇਮ ਤੁਸੀਂ ਹਲਕੀ ਜਿਹੀ ਰੱਖਿਓ। ਹੁਣ ਇਹਦੇ ਵਿੱਚ ਇੱਕ ਦੋ ਚੀਜ਼ਾਂ ਆਪਾਂ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਗੂੰਦ ਵਾਲਾ ਗਜਰੇਲਾ ਬਣਾ ਰਹੇ ਹਾਂ, ਤਾਂ ਆਪਾਂ ਇਹਦੇ ਵਿੱਚ ਗੂੰਦ ਐਡ ਕਰ ਦਿਆਂਗੇ ਇੱਕ ਚਮਚ ਭਰ ਕੇ। ਉਸ ਤੋਂ ਬਾਅਦ 2 ਚਮਚ ਆਪਾਂ ਦੇਸੀ ਸ਼ੱਕਰ ਦੇ ਐਡ ਕਰ ਦਿਆਂਗੇ ਤੇ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਤੇ ਬਿਲਕੁਲ ਥੋੜਾ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਇਹਦੇ ਵਿੱਚ ਆਪਾਂ। ਤੇ ਲਓ ਜੀ, ਇਹ ਬਿਲਕੁਲ ਰਬੜੀ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਬਸ ਇੰਨਾ ਕੁ ਪਤਲਾ ਆਪਾਂ ਇਹਨੂੰ ਬਣਾ ਕੇ ਰੱਖਾਂਗੇ। ਬਾਅਦ ਵਿੱਚ ਜਿਵੇਂ ਜਿਵੇਂ ਠੰਡਾ ਹੋ ਜੂ ਨਾ, ਹੋਰ ਗਾੜ੍ਹਾ ਹੋ ਜੂਗਾ। ਤੇ ਗਰਮਾ ਗਰਮ ਆਪਾਂ ਮਾਵਾ ਵੀ ਬਣਾ ਕੇ ਜਿਹੜਾ ਤਿਆਰ ਕਰਕੇ ਰੱਖ ਲਿਆ ਜੀ। ਤੇ ਇੱਧਰ ਆਪਾਂ ਗਜਰੇਲੇ ਨੂੰ ਵੀ ਗਰਮ ਕਰ ਲੈਂਦੇ ਆ। ਹੁਣ ਗਰਮ ਗਰਮ ਨੂੰ ਆਪਾਂ ਸਰਵ ਕਰਾਂਗੇ। ਬਿਲਕੁਲ ਸੇਮ ਉਸੇ ਤਰੀਕੇ ਨਾਲ ਆਪਾਂ ਸਰਵ ਕਰਾਂਗੇ ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚੋਂ ਖਾ ਕੇ ਆਉਂਦੇ ਹੋ। ਸੋ ਜਰੂਰ ਇਸ ਰੈਸਪੀ ਨੂੰ ਤੁਸੀਂ ਘਰੇ ਟਰਾਈ ਕਰਿਓ ਜੇਕਰ ਤੁਹਾਨੂੰ ਬਾਜ਼ਾਰ ਵਾਲਾ ਗਜਰੇਲਾ ਜ਼ਿਆਦਾ ਪਸੰਦ ਹੈ। ਵੈਸੇ ਵੀ ਇਹ ਬਹੁਤ ਟੇਸਟੀ ਬਣਦਾ। ਪਹਿਲਾਂ ਆਪਾਂ ਗਜਰੇਲਾ ਜਿਹੜਾ ਸਿੰਪਲ ਤਰੀਕੇ ਨਾਲ ਬਣਾਉਣੇ ਆ ਨਾ, ਉਸ ਤੋਂ ਵੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦਾ। ਤੇ ਗੂੰਦ ਵਾਲਾ ਗਜਰੇਲਾ ਜਿਹੜਾ ਬਹੁਤ ਟੇਸਟੀ ਲੱਗੂਗਾ ਜਦੋਂ ਤੁਸੀਂ ਇੱਕ ਵਾਰੀ ਬਣਾਓਗੇ।
ਤੇ ਹੁਣ ਜੀ ਇੱਕ ਪਲੇਟ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਗਜਰੇਲੇ ਦੀ ਇੱਕ ਤਹਿ ਬਣਾ ਲਈ ਹੈ, ਜਿੰਨਾ ਕੁ ਆਪਾਂ ਸਰਵ ਕਰਨਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹ ਮਾਵਾ ਤਿਆਰ ਕਰਕੇ ਰੱਖਿਆ ਸੀ, ਯਾਨੀ ਕਿ ਬਿਲਕੁਲ ਇਹ ਰਬੜੀ ਦੀ ਤਰ੍ਹਾਂ ਬਣ ਗਿਆ ਸੀ। ਬਸ ਇੰਨਾ ਕੁ ਧਿਆਨ ਰੱਖਿਓ, ਕਿਉਂਕਿ ਇਹ ਗਜਰੇਲਾ ਜਿਹੜਾ ਇਹ ਗਰਮ ਗਰਮ ਹੀ ਸਵਾਦ ਲੱਗਦਾ, ਤਾਂ ਤੁਸੀਂ ਗਜਰੇਲੇ ਨੂੰ ਵੀ ਗਰਮ ਕਰਕੇ ਸਰਵ ਕਰਨਾ ਤੇ ਜਿਹੜਾ ਆਪਾਂ ਮਾਵਾ ਤਿਆਰ ਕੀਤਾ ਨਾ, ਉਹਨੂੰ ਵੀ ਗਰਮ ਕਰਕੇ ਸਰਵ ਕਰਨਾ। ਸੋ ਇਸ ਮਾਵੇ ਦੀ ਵੀ ਆਪਾਂ ਉੱਪਰ ਇਸ ਤਰੀਕੇ ਨਾਲ ਤਹਿ ਬਣਾ ਦਿਆਂਗੇ। ਉੱਪਰੋਂ ਆਪਾਂ ਗੋਲਡਨ ਵਰਕ ਜਾਂ ਫਿਰ ਇਸ ਤਰੀਕੇ ਦਾ ਚਾਂਦੀ ਵਰਕ ਹੈ ਜਿਹੜਾ ਉਹ ਲਾ ਦੇਣਾਗਾ। ਇਹਦੇ ਨਾਲ ਗਜਰੇਲਾ ਦੇਖਣ 'ਚ ਬਹੁਤ ਸੋਹਣਾ ਲੱਗੂਗਾ ਤੇ ਬਿਲਕੁਲ ਜਿਵੇਂ ਮਾਰਕੀਟ 'ਚੋਂ ਆਪਾਂ ਖਾ ਕੇ ਆਉਂਦੇ ਹਾਂ, ਮਾਰਕੀਟ 'ਚ ਮਿਲਦਾ, ਸੇਮ ਉਸੇ ਤਰੀਕੇ ਦਾ ਬਣੂਗਾ। ਹੁਣ ਆਪਾਂ ਜਿਹੜੇ ਇਹ ਡਰਾਈ ਫਰੂਟ ਰੋਸਟ ਕਰਕੇ ਰੱਖੇ ਸੀ, ਇਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਸਜਾ ਦਿਆਂਗੇ। ਇਹਨਾਂ ਨੂੰ ਜੇ ਤੁਸੀਂ ਕੱਚੇ ਸਜਾਓਗੇ ਨਾ, ਫਿਰ ਇੰਨੇ ਸਵਾਦ ਨਹੀਂ ਲੱਗਣੇ ਜਿੰਨੇ ਵਧੀਆ ਤੁਸੀਂ ਇਹਨੂੰ ਘਿਓ ਦੇ ਵਿੱਚ ਰੋਸਟ ਕਰਕੇ ਜੇਕਰ ਇਸ ਤਰੀਕੇ ਨਾਲ ਉੱਪਰ ਸਜਾਓਗੇ ਨਾ, ਫਿਰ ਇਹਨਾਂ ਦਾ ਟੇਸਟ ਬਹੁਤ ਵਧੀਆ ਆਊਗਾ। ਤੇ ਬਿਲਕੁਲ ਲਾਸਟ ਤੇ ਆਪਾਂ ਥੋੜੇ ਜਿਹੇ ਬਰੀਕ ਕੱਟ ਕੇ ਪਿਸਤੇ ਆ ਜਿਹੜੇ ਉਹ ਐਡ ਕਰ ਦਿਆਂਗੇ। ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਹੋਏ ਨਾ, ਤੁਸੀਂ ਉਹੀ ਐਡ ਕਰ ਲਿਓ, ਉਹਨਾਂ ਨਾਲ ਹੀ ਸਜਾ ਲਿਓ ਤੁਸੀਂ।
ਖਾ ਕੇ ਦੱਸ, ਠੀਕ ਹੈ, ਕਿਵੇਂ ਬਣਿਆ ਹਰਫ? ਗਰਮਾ ਗਰਮ।
ਪੂਰਾ ਟੇਸਟੀ।
ਪੂਰਾ ਟੇਸਟੀ ਬਣਿਆ। ਟੇਸਟੀ ਲੱਗਿਆ ਦੂਜੇ ਗਜਰੇਲੇ ਨਾਲੋਂ? ਫਿਰ ਇਹੀ ਬਣਾਇਆ ਕਰੀਏ ਰੋਜ਼, ਇਹ ਤਾਂ ਦੁਕਾਨ ਤੋਂ ਮਿਲਦਾ ਬਾਹਲਾ ਮਹਿੰਗਾ। ਤੇ ਲਓ ਜੀ, ਆਪਾਂ ਜਿਹੜਾ ਦੁਕਾਨ ਤੋਂ ਮਿਲਣ ਵਾਲਾ, ਯਾਨੀ ਕਿ ਹਲਵਾਈ ਸਟਾਈਲ ਆਪਾਂ ਗਜਰੇਲਾ ਜਿਹੜਾ ਘਰ ਦੇ ਵਿੱਚ ਤਿਆਰ ਕਰ ਲਿਆ, ਬਹੁਤ ਟੇਸਟੀ ਬਣਦਾ। ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਪਸੰਦ ਆਊਗਾ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਜੀ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Bye bye.